ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਦੋਸਤੋ ਤੁਸੀਂ ਦੇਖਿਆ ਕਿ ਸਵੇਰੇ ਪਿੰਡ ਧੂੜਕੋਟ ਰਣਸੀਂਹ ਤੋਂ ਹੜ੍ਹ ਪੀੜਤਾਂ ਲਈ ਸੇਵਾ ਭੇਜੀ ਗਈ ਹੈ ਤੂੜੀ ਦੀ, ਤੇ ਹੁਣ ਆਪਣੇ ਵੀਰ ਬੈਠੇ ਆ ਪਿੰਡ ਦੇ ਕੁਛ ਕੁ, ਤੇ ਬਾਕੀ ਅਲੱਗ-ਅਲੱਗ ਕੋਈ ਕਿੱਥੇ ਕੋਈ ਕਿੱਥੇ ਸੇਵਾ ਕਰ ਰਿਹਾ, ਤੇ ਇਹ ਹੜ੍ਹ ਪੀੜਤਾਂ ਵਾਸਤੇ ਰਾਸ਼ਨ ਇਕੱਠਾ ਕਰ ਰਹੇ ਆ। ਤੇ ਬਾਈ ਸ਼ਿੰਦਰ, ਕੀ ਕੀ ਲੈ ਕੇ ਜਾ ਰਹੇ ਹੋ ਤੁਸੀਂ ਹੁਣ ਅੱਗੇ, ਕਦੋਂ ਜਾਣਾ ਤੇ ਕਿੰਨੇ ਕੁ ਲੋਕਾਂ ਦਾ ਸਹਿਯੋਗ ਆ?
ਸਾਰਿਆਂ ਨੂੰ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛਿੰਦਾ ਮਾਨ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਹਰ ਟਾਈਮ ਤੇ ਸਾਡੇ ਕੋਈ ਵੀ ਪਿੰਡ ਦੇ ਵਿੱਚ ਜਦੋਂ ਕੋਈ ਪ੍ਰੋਗਰਾਮ ਅਸੀਂ ਬੈਠਦੇ ਹਾਂ, ਤੁਸੀਂ ਹਰ ਵਕਤ ਹਾਜ਼ਰ ਹੁੰਦੇ ਆ, ਤੁਹਾਡਾ ਬਹੁਤ ਧੰਨਵਾਦ। ਵੇਖੋ, ਸਾਰੀ ਸੰਗਤ ਨੂੰ ਪਹਿਲਾਂ ਤਾਂ ਇਹ ਬੇਨਤੀ ਹੈ ਵੀ ਜਿਵੇਂ ਆਪਾਂ ਨੂੰ ਪਤਾ ਹੀ ਹੈ ਵੀ ਜਿਹੜਾ ਮਾਝਾ ਏਰੀਆ, ਉਸ ਏਰੀਏ ਦਾ ਬਹੁਤ ਬੁਰਾ ਹਾਲ ਹੈ। ਉੱਥੇ ਜਿਹੜਾ ਹੜ੍ਹ ਆ ਚੁੱਕੇ ਆ, ਉੱਥੇ ਨਾ ਤਾਂ ਕੋਈ ਫਸਲ ਬਚੀ ਆ, ਨਾ ਕਿਸੇ ਦਾ ਘਰ ਬਚਿਆ, ਇੱਥੋਂ ਤੱਕ ਕਿ ਪਸ਼ੂਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਉੱਥੇ। ਤੇ ਇਹ ਨੁਕਸਾਨ ਆ ਜਿਹੜਾ, ਇਹ ਹੁਣ ਕੁਦਰਤ ਦੀ ਕਰੋਪੀ ਹੈ ਤੇ ਇਹਨੂੰ ਆਪਾਂ ਕੋਈ ਐਂ ਤਾਂ ਕਹਿ ਨਹੀਂ ਸਕਦੇ ਵੀ ਕਿਸੇ ਬੰਦੇ ਦੀ ਹੈ। ਤੇ ਪਰ ਆਪਾਂ ਜਿੰਨਾ ਕੁ ਉਹਨਾਂ ਲੋਕਾਂ ਦਾ ਸਹਿਯੋਗ ਦੇ ਸਕਦੇ ਹਾਂ, ਆਪਾਂ ਜਿਵੇਂ ਹੁਣ ਰਾਸ਼ਨ ਲੈ ਜਾਣਾ ਜਾਂ ਜਿਵੇਂ ਕੋਈ ਜਿੱਥੇ ਕਿਸੇ ਨੂੰ ਕੋਈ ਕੱਪੜੇ ਲੀੜੇ ਦੀ ਜ਼ਰੂਰਤ ਆ, ਉਹ ਕਰ ਸਕਦੇ ਹਾਂ। ਬਾਕੀ ਜਿਵੇਂ ਤੂੜੀ ਆ ਜਾਂ ਚਾਰ ਹੈ ਜਾਂ ਕਿਸੇ ਵੀ ਖਾਲੀ ਬੋਰੀਆਂ ਹੈ, ਜਾਣੀ ਕੋਈ ਵੀ ਜਿਹੜੀ ਵਰਤੋਂ ਦੇ ਵਿੱਚ ਆਉਣ ਵਾਲੀ ਚੀਜ਼ ਆ, ਉਹ ਹਰੇਕ ਚੀਜ਼ ਆਪਣੇ ਕੋਲੇ, ਜਾਣੀ ਆਪਾਂ ਕਹਿੰਦੇ ਆ ਵੀ ਸੰਗਤ ਨੂੰ ਸਾਰੀ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਪਹੁੰਚਦੀ ਕਰੀ ਜਾਵੇ। ਬਾਕੀ ਇਹ ਜਿਵੇਂ ਜਿੱਥੋਂ ਤੱਕ ਆਏ ਆ ਵੀ ਕੋਈ ਜੇ ਆਪਣੇ ਕੋਲੇ ਮਾਇਆ ਵੀ ਹੋਊਗੀ, ਕਿਉਂਕਿ ਕੱਲ੍ਹ ਨੂੰ ਜਦੋਂ ਉੱਥੇ ਪਾਣੀ ਘਟੂਗਾ, ਉਹਨਾਂ ਲੋਕਾਂ ਨੂੰ ਅਗਾਂਹ ਡੀਜ਼ਲ ਦੀ ਵੀ ਜ਼ਰੂਰਤ ਪੈਣੀ ਆ, ਉਹਨਾਂ ਨੂੰ ਟਰੈਕਟਰਾਂ ਦੀ ਵੀ ਜ਼ਰੂਰਤ ਪੈਣੀ ਆ। ਜੇ ਆਪਾਂ ਕਹਿ ਦਈਏ ਵੀ ਅੱਜ ਉਹਨਾਂ ਦੀ ਫਸਲ ਇਕੱਲੀ ਮਰ ਕੇ ਸਰ ਗਿਆ, ਉਹਨਾਂ ਨੂੰ 2-4 ਮਹੀਨੇ ਜੇ ਹੁਣ ਵੀ ਉੱਥੇ ਪਾਣੀ ਸੁੱਕ ਜੇ ਨਾ, 2 ਮਹੀਨੇ ਉਹਨਾਂ ਨੂੰ ਉਹ ਵਾਹਣ ਦੇ ਵਿੱਚੋਂ ਜਿਹੜਾ ਦਰਿਆ ਦਾ ਰੇਤਾ ਜਾਂ ਹੋਰ ਆ ਗਿਆ, ਉਹ ਪਾਸੇ ਹਟਾਉਣ ਨੂੰ ਲੱਗ ਜਾਣੇ ਆ। ਇਸ ਕਰਕੇ ਉੱਥੇ ਫਸਲ ਆ ਜਿਹੜੀ ਦੁਬਾਰਾ ਜਾਣੀ ਬਹੁਤ ਜੱਦੋ-ਜਹਿਦ ਦੇ ਨਾਲ ਉਗਾਈ ਜਾਣੀ ਆ ਤੇ ਉਹਨਾਂ ਨੂੰ ਡੀਜ਼ਲ ਵਗੈਰਾ ਦੀ, ਟਰੈਕਟਰ ਵਗੈਰਾ ਦੀ, ਸਾਰੇ ਕਾਹੇ ਦੀ ਜ਼ਰੂਰਤ ਆ। ਤੇ ਸਾਰਿਆਂ ਨੂੰ ਇਹੀ ਬੇਨਤੀ ਆ, ਸਾਡੇ NRI ਵੀਰਾਂ ਨੂੰ ਵੀ ਬੇਨਤੀ ਆ ਵੀ ਜਿੱਥੋਂ ਤੱਕ ਸਾਡੀ ਆਵਾਜ਼ ਜਾਂਦੀ ਆ, ਬਾਕੀ ਸਮੂਹ ਨਗਰ ਨਿਵਾਸੀਆਂ ਨੂੰ ਬੇਨਤੀ ਆ ਵੀ ਸਾਡੇ ਕੋਲੇ ਤੂੜੀ ਦੇ ਸੁਨੇਹੇ ਬਹੁਤ ਆ ਚੁੱਕੇ ਆ ਵੀ ਜਿਵੇਂ ਕੋਈ ਕਹਿੰਦਾ ਮੇਰੇ ਘਰੇ 10 ਟਰਾਲੀਆਂ ਪਈਆਂ, ਉਹ ਚੱਕ ਲਓ, ਕੋਈ ਕਹਿੰਦਾ ਮੇਰੇ ਕੋਲ 5 ਟਰਾਲੀਆਂ ਚੱਕ ਲਓ, ਵੀ ਜਾਣੀ ਤੂੜੀ ਦੇ ਸੁਨੇਹੇ ਸਾਡੇ ਕੋਲੇ ਬਹੁਤ ਆਈ ਜਾਂਦੇ ਆ ਤੇ ਮਾਇਆ ਦਾ ਸਹਿਯੋਗ ਵੀ ਆਈ ਜਾਂਦਾ। ਪਰ ਅਸੀਂ ਇਹ ਕਹਿੰਦੇ ਆ ਵੀ ਜਿੰਨਾ ਵੱਧ ਤੋਂ ਵੱਧ ਸਹਿਯੋਗ ਆਪਾਂ ਕਰ ਸਕਦੇ ਹਾਂ, ਉਨਾ ਹੀ ਕਰੋ, ਕਿਉਂਕਿ ਬਾਅਦ ਦੇ ਵਿੱਚ ਉਹਨਾਂ ਜੇ ਆਪਣੇ ਕੋਲੇ ਕੋਈ ਮਾਇਆ ਹੋਊਗੀ, ਕੋਈ ਆਪਾਂ ਉਹਨਾਂ ਨੂੰ ਡੀਜ਼ਲ ਲੈ ਕੇ ਦੇ ਆਵਾਂਗੇ ਜਾਂ ਕੋਈ ਹੋਰ, ਜਾਂ ਕੋਈ ਆਪਣਾ ਪਿੰਡੋਂ ਹੀ ਪ੍ਰੋਗਰਾਮ ਬਣਾ ਸਕਦਾ ਵੀ ਆਪਾਂ ਪੰਜ ਸੱਤ ਟਰੈਕਟਰ ਲੈ ਕੇ ਉਹਨਾਂ ਦੀ ਹਿੰਮਤ ਵੀ ਨਾਲ ਸਹਾਇਤਾ ਕਰਨ ਜਾ ਸਕਦੇ ਹਾਂ, ਉਦੋਂ ਆਪਣੇ ਡੀਜ਼ਲ ਵਗੈਰਾ ਕੰਮ ਆ ਜਾਊਗਾ। ਜਾਣੀ ਸਾਰਿਆਂ ਨੂੰ ਇਹੀ ਪੁਰਜ਼ੋਰ ਅਪੀਲ ਹੈ ਵੀ ਵੱਧ ਤੋਂ ਵੱਧ ਸੇਵਾ ਕਰੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਭੇਜੂ, ਜਿਵੇਂ ਤੂੰ ਵੀ ਲੱਗਿਆ ਹੋਇਆ ਇੱਥੇ ਜਾ ਜਾ। ਹਾਂ, ਤੇ ਹੁਣ ਕਿਹੜੇ ਇਲਾਕੇ 'ਚ ਜਾਓਗੇ ਕਿ ਜਾਂ ਉਹਨਾਂ ਨਾਲ ਤੁਹਾਡਾ ਕੋਈ ਰਾਬਤਾ ਕਾਇਮ ਹੋਇਆ ਵੀ ਕਿੱਥੇ ਕਈ ਵਾਰ ਕੋਈ ਰਾਸ਼ਨ ਜ਼ਿਆਦਾ ਹੁੰਦਾ ਜਿਵੇਂ, ਜਾਂ ਬਾਅਦ ਦੇ ਵਿੱਚ ਜ਼ਰੂਰਤ ਹੁੰਦੀ ਹੈ ਜਾਂ ਕੀ ਕੀ?
ਬਿਲਕੁਲ, ਬਿਲਕੁਲ। ਪਹਿਲੀ ਗੱਲ ਤਾਂ ਵੀਰੇ ਆਪਣੇ ਪਿੰਡ ਤੋਂ ਅੱਜ ਤਿੰਨ ਟਰਾਲੇ ਤੂੜੀ ਦੇ ਗਏ ਹੀ ਆ, ਤੁਸੀਂ ਵੀਡੀਓ ਪਾਈ ਆ ਹਨਾ। ਆਈਂ ਸਾਰੇ ਵਾਰੀ ਵਾਰੀ ਨਾਲ ਜਾਣਗੇ।
ਪਹਿਲਾਂ ਅਸੀਂ ਰਣਨੀਤੀ ਐ ਬਣਾਈ ਵੀ ਪਹਿਲਾਂ ਗੱਡੀ ਜਾਊਗੀ ਆਪਣੇ ਪਿੰਡੋਂ, ਉਹਦੇ 'ਚ ਪੰਜ ਸਿੰਘ ਜਾਣਗੇ ਆਪਣੇ, ਕੋਈ ਵੀ ਜਾ ਸਕਦੇ ਆ। ਉਹ ਪਹਿਲਾਂ ਟਿਕਾਣੇ ਨੂੰ ਦੇਖਣਗੇ ਵੀ ਇੱਥੇ ਰਾਸ਼ਨ ਦੀ ਐਸ ਦੀ ਲੋੜ ਆ। ਆਪਾਂ ਉਹੀ ਮਾਇਆ ਜਿਹੜੀ ਇਕੱਠੀ ਹੋਊਗੀ ਉਹ ਚੀਜ਼ ਦੀ ਆਪਾਂ ਉਹੀ ਚੀਜ਼ ਲਵਾਂਗੇ ਪ੍ਰੋਪਰ ਵੀ ਜਿਹੜੀ ਚੀਜ਼ ਦੀ ਲੋੜ ਹੋਈ। ਬਾਕੀ ਜਿਹੜੀਆਂ ਉਹਨਾਂ ਨੇ ਆਪਾਂ ਨੂੰ ਬੇਨਤੀਆਂ ਕਰੀਆਂ, ਉੱਥੇ ਬੰਦਿਆਂ ਨੇ ਵੀਡੀਓ ਆਈਆਂ ਵੀ ਖਾਲੀ ਗੱਟੇ, ਉਹ ਤੁਸੀਂ ਦੇਖ ਹੀ ਲਓ ਖਾਲੀ ਗੱਟੇ ਕਿੰਨੇ ਆਪਣੇ ਪਿੰਡ ਚੋਂ ਆਈ ਜਾਂਦੇ ਆ। ਜਿਹੜੇ ਵੀਰ ਰਹਿ ਗਏ ਉਹਨਾਂ ਨੂੰ ਆਪਾਂ ਅਪੀਲ ਵੀ ਕਰਦੇ ਆ ਵੀ ਖਾਲੀ ਗੱਟੇ ਗੁਰਦੁਆਰਾ ਸਾਹਿਬ ਪਹੁੰਚਾ ਦਿਓ। ਜੇ ਨਹੀਂ ਪਹੁੰਚਾਏ ਜਾਂਦੇ ਸਾਨੂੰ ਫੋਨ ਕਰੋ, ਅਸੀਂ ਘਰੋਂ ਜਾ ਕੇ ਲੈ ਆਵਾਂਗੇ। ਵੀ ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਆਪਾਂ ਵੀਰੇ ਉਹ ਸਾਰੀਆਂ ਚੀਜ਼ਾਂ ਲੈ ਕੇ ਆਵਾਂਗੇ, ਖੰਡ, ਨੂਣ, ਸਭ ਕੁੱਲ ਚੀਜ਼ ਲੈ ਕੇ ਜਾਓ।
ਇੱਕ ਇਹ ਵੀ ਅਪੀਲ ਆ ਪਿੰਡ ਵਾਲਿਆਂ ਨੂੰ ਵੀ ਕਣਕ ਵੀ ਦੇ ਸਕਦੇ ਆ, ਉਹਦਾ ਆਟਾ ਪਿਹਾ ਕੇ ਇੱਥੇ ਪੈਕ ਕਰਕੇ ਭੇਜਿਆ ਜਾਣਾ, ਕਈ ਵਾਰ ਕੋਈ ਕਣਕ ਦੇਣੀ ਚਾਹੁੰਦਾ।
ਹਾਂਜੀ ਬਾਈ, ਆਪਾਂ ਨਾ ਖਾਲੀ ਥੈਲੀਆਂ ਲੈ ਆਂਦੀਆਂ ਨਿਹਾਲ ਸਿੰਘ ਵਾਲੇ ਤੋਂ, ਇੱਕ ਉਹ ਮਸ਼ੀਨ ਲੈ ਆਂਦੀ ਆਪਣੇ ਜਿਹੜੇ ਸਿਲਾਈ ਕਰਦੀ ਆ। ਆਪਾਂ ਇੱਥੇ ਪੈਕ ਕਰ ਕਰਕੇ ਬਾਈ ਉਸ ਤਰ੍ਹਾਂ ਵਧੀਆ ਕਿੱਟਾਂ ਬਣਾ ਕੇ ਰੱਖਾਂਗੇ ਵੀ ਸਾਰਾ ਰਾਸ਼ਨ ਵੀ ਐ ਨਾ ਹੋਵੇ ਵੀ 50 ਕਿਲੋ ਇੱਕ ਪਾਣੀ ਵਿੱਚ ਦੀ ਲੰਘਦਾ ਰੁੜ ਜੇ ਤੇ ਉਹ ਕਿਸੇ ਦੇ ਕੰਮ ਨਾ ਆਵੇ, 10-10 ਕਿਲੋ ਦੀ ਪੈਕਿੰਗ ਕਰਾਂਗੇ। ਹਾਂਜੀ ਬਾਈ, ਇੱਕ ਨਾ ਮੈਂ ਮੈਸੇਜ ਕਹਿ ਲਓ ਜਾਂ ਅਪੀਲ ਹੀ ਕਰਨੀ ਵੀ ਆਪਣੇ ਦੋਨੇ ਗੁਰੂ ਘਰ ਹੀ ਰਾਸ਼ਨ ਇਕੱਠਾ ਹੁੰਦਾ, ਇੱਥੇ ਵੀ ਹੁੰਦਾ ਤੇ ਉੱਧਰ ਵੀ। ਆਪਾਂ ਵੀਡੀਓ ਉਹ ਵੀ ਪਾਉਂਦੇ ਆ ਉਹਨਾਂ ਦੀ, ਉੱਧਰ ਵੀ ਬੈਠੇ ਆ ਗੁਰੂ ਘਰ ਦੇ ਵਿੱਚ ਸੇਵਾਦਾਰ ਤੇ ਇੱਧਰ ਵੀ ਬੈਠੇ ਆ। ਜਿੱਥੇ ਵੀ ਤੁਹਾਨੂੰ ਲੋਟ ਲੱਗਦਾ ਉੱਥੇ ਪਹੁੰਚਾ ਦਿਓ।
ਸੋ ਵੀ ਅਖੀਰ 'ਚ ਇਹੀ ਕਵਾਂਗੇ ਆਪਾਂ ਵੀ ਨਾਲ ਖੜੋ ਹੁਣ, ਕਿਉਂਕਿ ਵੀ ਸੇਵਾ ਇੱਕ ਇਹ ਮੌਕਾ ਮਿਲਿਆ ਆਪਾਂ ਨੂੰ, ਪ੍ਰਮਾਤਮਾ ਨੇ ਦਿੱਤਾ। ਜੇ ਕੱਲ ਨੂੰ ਆਪਣੇ ਤੇ ਵਿਪਤਾ ਆਉਂਦੀ, ਉਹ ਵੀ ਆਪਣੇ ਨਾਲ ਖੜਨਗੇ। ਕਰਨੀ ਭਰਨੀ ਤਾਂ ਇੱਥੇ ਆ ਬਾਈ ਜੀ, ਜੋ ਆਪਾਂ ਕਰ ਲਾਂਗੇ ਕਰਮ ਉਹੀ ਮਿਲਣੇ ਆਪਾਂ ਨੂੰ। ਧੰਨਵਾਦ ਆ ਸਾਰੇ ਪਿੰਡ ਦਾ, ਹੋਰ ਵੀ ਬਹੁਤ ਲੋਕ ਜਾਂਦੇ ਆ, ਸਾਰਿਆਂ ਦਾ ਧੰਨਵਾਦ ਆ। ਤੇ ਕੋਸ਼ਿਸ਼ ਕਰੋ ਇਸੇ ਤਰ੍ਹਾਂ ਸੇਵਾ ਚੱਲਦੀ ਰਵੇ ਤੇ ਉਹਨਾਂ ਨੂੰ ਆਪਾਂ ਖੜੇ ਕਰ ਸਕੀਏ। ਹਿੰਮਤ ਕਰੀਏ ਆਪਾਂ, ਤੇ ਆਪਣੀ ਹਿੰਮਤ ਨਾਲ ਹੀ ਉਹਨਾਂ ਨੇ ਹਿੰਮਤ ਕਰਨੀ। ਜੇ ਆਪਾਂ ਨਾ ਪਹੁੰਚੇ ਤਾਂ ਉਹ ਹਿੰਮਤ ਹਾਰ ਜਾਣਗੇ। ਜਦੋਂ ਹੌਸਲਾ ਹੋਊਗਾ, ਮੋਢੇ ਨਾਲ ਮੋਢਾ ਜੋੜ ਕੇ ਹੀ ਖੜਦਾ। ਜਿਵੇਂ ਬਾਬਾ ਜੀ ਨੇ ਕਿਹਾ, ਕਿਸੇ ਤੋਂ ਅਪੀਲ ਕਰਨ ਦੀ ਲੋੜ ਨਹੀਂ, ਕਿਉਂਕਿ ਬਈ ਅੱਜ ਕੱਲ੍ਹ ਆਪਦਾ ਪਰਿਵਾਰ ਨਹੀਂ ਚੱਲਦਾ ਕਿਸੇ ਤੋਂ। ਜਿਹੜਾ ਬੰਦਾ ਇੰਨੇ ਇਹੋ ਜਿਹੇ ਸਮੇਂ ਦੇ ਵਿੱਚ ਖੜ ਗਿਆ, ਉਹੀ ਬਹੁਤ ਵਧੀਆ ਗੱਲ ਆ। ਤੇ ਆਪਾਂ ਨਾਲ ਚੱਲੀਏ। ਜੇ ਆਪਾਂ ਕਹੀਏ ਪ੍ਰਸ਼ਾਸਨ ਕਰ ਦੂ, ਕਿਸੇ ਦਾ ਕਿੰਨਾ ਕਰ ਦੂ, ਕੋਈ ਨਹੀਂ ਕਰ ਸਕਦਾ। ਆਪਾਂ ਭਾਈਚਾਰਕ ਜਿੰਨੀ ਕੁ ਹੋ ਸਕਦਾ 5, 10, 50 ਰਾਸ਼ਨ ਜਿੰਨਾ ਵੀ ਜਲਦੀ ਤੋਂ ਜਲਦੀ ਪਹੁੰਚਦਾ ਕਰੋ 2-3 ਦਿਨ ਤੱਕ।
ਚਾਹੇ ਕੋਈ ਕੌਲੀ ਆਟੇ ਦੀ ਦੇ ਕੇ ਜਾਵੇ, ਉਹਨੂੰ ਅਪੀਲ ਕਰੋ।
ਬਿਲਕੁਲ ਬਿਲਕੁਲ, ਜ਼ਰੂਰੀ ਨਹੀਂ ਹੈਗਾ ਵੀ ਆਪਾਂ ਲੋੜ ਤੋਂ ਜ਼ਿਆਦਾ ਹੀ ਆ। ਜਿਵੇਂ ਕਹਿੰਦੇ ਆ, ਦਾਨ ਵਿੱਤ ਸਮਾਨ, ਜਿੰਨਾ ਵਿੱਤ ਆ ਓਨਾ ਦੇ ਕੇ ਜਾਓ। ਧੰਨਵਾਦ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਬਹੁਤ ਧੰਨਵਾਦ।